ਲੱਗ ਜਾ ਗੁਰਾਂ ਦੇ ਚਰਨੀ ਮਨਾ ਅਭਿੱਜ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀ ਮਨਾ ਅਭਿੱਜ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀ ਮਨਾ ਅਭਿੱਜ, ਲੱਗ ਜਾ ਗੁਰਾਂ ਦੇ ਚਰਨੀ ਮਨਾ ਅਭਿੱਜ ਪੱਥਰਾ, ਲੱਗ ਜਾ ਗੁਰਾਂ ਦੇ ਅਭਿੱਜ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀ ਜੀ, ਲੱਗ ਜਾ ਗੁਰਾਂ ਦੇ ਚਰਨੀ ਮਣਾ ਅਭਿੱਜ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀ ਮਣਾ ਅਭਿੱਜ ਪੱਥਰਾ, ਲੱਗ ਜਾ ਗੁਰਾਂ ਦੇ ਚਰਨੀ ਮਣਾ, ਲੱਗ ਜਾ ਗੁਰਾਂ ਦੇ ਚਰਨੀ ਮਣਾ। ਸੋ ਗੁਰੂ ਪਿਆਰਿਓ, ਪੱਥਰ ਨੂੰ ਪਾਣੀ 'ਚ ਸੁੱਟੀਏ ਤੇ ਗੁਰੂ ਪਿਆਰਿਓ ਉਹਨੂੰ ਬਾਹਰ ਕੱਢ ਲਈਏ, ਸੋ ਪਾਣੀ 'ਤੇ ਕੋਈ ਉਹਦੇ ਕੋਈ ਅਸਰ ਨਹੀਂ ਹੁੰਦਾ ਪੱਥਰ 'ਤੇ। ਸੋ ਗੁਰੂ ਪਿਆਰਿਓ, ਪਰ ਜੇ ਪੱਥਰ 'ਤੇ ਇੱਕ ਇੱਕ ਬੂੰਦ ਪੈਂਦੀ ਰਹੇ ਪਾਣੀ ਦੀ, ਸੋ ਉਹਦੇ 'ਤੇ ਵੀ ਨਿਸ਼ਾਨ ਪੈ ਜਾਂਦਾ ਫਿਰ। ਸੋ ਇਸੇ ਤਰ੍ਹਾਂ ਇਹ ਜਿਹੜਾ ਮਨ ਹੈ ਪੱਥਰ ਦੀ ਨਿਆਈ, ਛੇਤੀ ਭਿੱਜਦਾ ਨਹੀਂ, ਪਸੀਜਦਾ ਨਹੀਂ, ਨਿਮਰਤਾ ਨਹੀਂ ਆਉਂਦੀ ਛੇਤੀ ਇਹਦੇ 'ਚ। ਸੋ ਇਹ ਮੁਲਾਇਮ ਨਹੀਂ ਹੁੰਦਾ, ਬਹੁਤ ਸਖਤ ਹੈ। ਸੋ ਗੁਰੂ ਪਿਆਰੇ ਚੋਟਾਂ ਹੀ ਮਾਰਦਾ ਫਿਰਦਾ, ਜਿਵੇਂ ਪੱਥਰ ਵਗਾ ਕੇ ਮਾਰੀਏ ਕਿਸੇ ਦੇ ਮੱਥੇ ਵਿੱਚ ਮੱਥਾ ਪਾੜ ਦਿੰਦਾ। ਸੋ ਇਸੇ ਤਰ੍ਹਾਂ ਆਪਣਾ ਜਿਹੜਾ ਮਨ ਹੈ ਸੋ ਦੂਜਿਆਂ ਦੇ ਮਨ ਪਾੜਦਾ ਫਿਰਦਾ। ਸੋ ਗੁਰੂ ਪਿਆਰਿਓ ਬਹੁਤ ਦਿਲ ਦੁਖਾ ਰਿਹਾ ਦੂਜਿਆਂ ਦੇ, ਤੋ ਆਪ ਤੇ ਗੁਰੂ ਪਿਆਰਿਓ ਇਹ ਦੁਖਿਆ ਹੀ ਆ, ਸੋ ਦੂਜਿਆਂ ਨੂੰ ਵੀ ਬਹੁਤ ਦੁਖਾਉਂਦਾ ਹੈ। ਸੋ ਇਹ ਆਪ ਬਹੁਤ ਸਖਤ ਹੈ ਨਾ, ਇਸੇ ਕਰਕੇ ਸੋ ਅੱਗੇ ਵੀ ਚੋਟ ਪਹੁੰਚਾਉਂਦਾ ਹੈ। ਤੇ ਮਨ ਭਗਤੀ ਕਰਨ ਦੇ ਨਾਲ ਨਰਮ ਹੋ ਜਾਂਦਾ। ਸੋ ਜਦੋਂ ਇਹ ਨਰਮ ਹੋ ਜਾਂਦਾ, ਸੋ ਗੁਰੂ ਪਿਆਰਿਓ ਫਿਰ ਕਿਸੇ ਨੂੰ ਚੋਟ ਨਹੀਂ ਪਹੁੰਚਾਉਂਦਾ। ਫਿਰ ਆਪਣਾ ਦੁੱਖ ਤੇ ਗੁਰੂ ਪਿਆਰਿਓ ਬੇਸ਼ੱਕ ਇਹ ਜਰਜੇ, ਸੋ ਆਪਣੇ ਦੁੱਖ ਦੀ ਇਹਨੂੰ ਪਰਵਾਹ ਨਾ ਹੋਵੇ, ਪਰ ਦੂਜਾ ਜੇ ਅੱਖਾਂ ਦੇ ਸਾਹਮਣੇ ਮਾੜਾ ਜਿਹਾ ਕੋਈ ਤੜਫਦਾ ਹੋਵੇ ਨਾ, ਉਹਦਾ ਦੁੱਖ ਨਹੀਂ ਸਹਿਆ ਜਾਂਦਾ। ਇਹ ਭਗਤਾਂ ਦੀ ਨਿਸ਼ਾਨੀ, ਜਿਹੜੇ ਭਗਤੀ ਬਹੁਤ ਕਰਦੇ ਉਹਨਾਂ ਦਾ ਮਨ ਬਹੁਤ ਨਰਮ ਹੋ ਜਾਂਦਾ। ਆਪਣੀਆਂ ਅੱਖਾਂ ਦੇ ਸਾਹਮਣੇ ਸੋ ਗੁਰੂ ਪਿਆਰਿਓ ਕਿਸੇ ਨੂੰ ਤੜਫਦਾ ਦੇਖ ਨਹੀਂ ਸਕਦੇ। ਕਹਿੰਦੇ ਜਿਹੜਾ ਸੰਤਾਂ ਦਾ ਦਿਲ ਹੁੰਦਾ ਮੱਖਣ ਵਾਂਗੂ ਮੁਲਾਇਮ ਹੋ ਜਾਂਦਾ। ਪਰ ਵਿਦਵਾਨਾਂ ਨੇ ਇਹ ਗੱਲ ਕਹੀ, ਕਹਿੰਦੇ ਜਿਹੜਾ ਮੱਖਣ ਏ ਉਹ ਤੇ ਉਦੋਂ ਪਿਘਲਦਾ ਜਦੋਂ ਉਹਨੂੰ ਸੇਕ ਲੱਗਦਾ, ਪਰ ਕਹਿੰਦੇ ਜਿਹੜਾ ਰੱਬ ਦੇ ਪਿਆਰਿਆਂ ਦਾ ਦਿਲ ਹੁੰਦਾ, ਕਹਿੰਦੇ ਇਹ ਉਦੋਂ ਪਿਘਲ ਜਾਂਦਾ ਕਿਸੇ ਜਦੋਂ ਦੂਜੇ ਨੂੰ ਸੇਕ ਲੱਗਦਾ। ਸੋ ਉਹਨੂੰ ਦੇਖ ਕੇ, ਕਿਸੇ ਦੇ ਆਏ ਹੋਏ ਦੁੱਖ ਨੂੰ ਦੇਖ ਕੇ ਸੋ ਉਸੇ ਵੇਲੇ ਵਿਆਕੁਲ ਹੋ ਜਾਂਦਾ, ਕਿਉਂਕਿ ਨਰਮ ਬਹੁਤ ਹੋ ਜਾਂਦਾ। ਦੂਜੇ ਦਾ ਦੁੱਖ ਅੱਖਾਂ ਨਾਲ ਬਿਲਕੁਲ ਦੇਖਿਆ ਨਹੀਂ ਜਾਂਦਾ, ਉਸੇ ਵੇਲੇ ਉਹਦੀਆਂ ਅੱਖਾਂ ਭਰ ਆਉਂਦੀਆਂ, ਕਿਉਂਕਿ ਮਨ ਨਰਮ ਹੋ ਜਾਂਦਾ ਹੈ। ਤੇ ਜਿਹਦਾ ਮਨ ਸਖਤ ਹੁੰਦਾ ਹੈ, ਸੋ ਅੱਖਾਂ ਦੇ ਸਾਹਮਣੇ ਭਾਵੇਂ ਕੋਈ ਤੜਫਦਾ ਰਵੇ, ਸੋ ਗੁਰੂ ਪਿਆਰੇ ਉਹਨੂੰ ਪਰਵਾਹ ਨਹੀਂ ਹੁੰਦੀ, ਸਗੋਂ ਹੱਸਦਾ ਦੇਖ ਦੇਖ ਕੇ।
ਕਿਉਂਕਿ ਜਿਹਦਾ ਮਨ ਪੱਥਰ ਏ, ਸੋ ਉਹਨੂੰ ਚੋਟ ਪਹੁੰਚਾ ਕੇ ਹੀ ਸੁੱਖ ਮਿਲਦਾ, ਤੇ ਜਿਹਦਾ ਮਨ ਨਰਮ ਹੋਵੇ ਉਹ ਦੂਜਿਆਂ ਨੂੰ ਸੁੱਖ ਦੇ ਕੇ ਉਹਨੂੰ ਖੁਸ਼ੀ ਮਿਲਦੀ ਹੈ, ਦੂਜਿਆਂ ਨੂੰ ਦੁੱਖ ਦੇ ਕੇ ਖੁਸ਼ੀ ਨਹੀਂ ਮਿਲਦੀ। ਦੂਜਿਆਂ ਦੇ ਦੁੱਖ ਦੇਖ ਕੇ ਤੇ ਉਹ ਆਪ ਤੜਫ ਉੱਠਦਾ। ਸੋ ਇਸੇ ਕਰਕੇ ਮਨ ਬੜਾ ਏ ਪੱਥਰ ਦੀ ਨਿਆਈ ਹੈ। ਤੇ ਜੇ ਆਪਾਂ ਗੁਰੂ ਦੇ ਚਰਨਾਂ ਵਿੱਚ ਰੋਜ਼ ਆਈਏ, ਸੰਗਤ ਵਿੱਚ ਰੋਜ਼ ਬੈਠੀਏ, ਸੋ ਗੁਰੂ ਪਿਆਰਿਓ, ਸੋ ਫਿਰ ਇਹ ਆਪਣਾ ਮਨ ਹੌਲੀ ਹੌਲੀ ਜਿਵੇਂ ਪੱਥਰ 'ਤੇ ਬੂੰਦ ਪੈਂਦੀ ਰਹੇ ਪੈਂਦੀ ਰਹੇ, ਉਹਦੇ ਨਿਸ਼ਾਨ ਪੈ ਜਾਂਦਾ। ਸੋ ਇਸੇ ਤਰ੍ਹਾਂ ਇਹ ਜਿਹੜਾ ਮਨ ਏ, ਸੋ ਇਹ ਵੀ ਗੁਰੂ ਪਿਆਰਿਓ ਪੱਥਰ ਦੀ ਨਿਆਈ ਹੈ, ਤੇ ਇੱਕ ਦਿਨ ਇਹਦੇ 'ਤੇ ਵੀ ਅਸਰ ਹੋ ਜਾਂਦਾ ਫਿਰ ਗੁਰਬਾਣੀ ਦਾ, ਜੇ ਰੋਜ਼ ਸੰਗਤ ਵਿੱਚ ਆਉਂਦੇ ਰਹੀਏ। ਇਹ ਸੰਗਤ ਵਿੱਚ ਆ ਕੇ ਕਿਰਪਾ ਹੁੰਦੀ। ਸੋ ਆਓ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ।